ਫਤਿਹਗੜ੍ਹ ਸਾਹਿਬ ਵਾਸਤੇ ਸੇਵਾਦਾਰ ਇਕੱਠੇ ਹੋ ਰਹੇ ਆ ਬਈ, ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਪਹੁੰਚੋ। ਹਾਲ ਤੱਕ ਚਾਰ ਸੇਵਾਦਾਰ ਆਏ ਆ। ਫਤਿਹਗੜ੍ਹ ਸਾਹਿਬ ਜਾਣ ਵਾਸਤੇ ਤਿਆਰੀਆਂ ਫੁੱਲ ਜੋਰਾਂ ਤੇ ਚੱਲ ਰਹੀਆਂ ਨੇ। ਨਾ, ਠੀਕ ਹੈ, ਠੀਕ ਹੈ, ਬੰਦੇ ਵਾਧੂ ਹੋ ਗਏ ਬਸ, ਹੁਣ ਹੁਣ ਕੋਈ ਪਰਵਾਹ ਨਹੀਂ ਹੈ। ਅੱਧੇ ਘੰਟੇ ਮਾਰਨੀ ਆਪਣਾ ਲੱਦ ਕੇ।
ਸੰਘਣੇ ਪਾਲੇ ਲਾ ਦੋ ਯਾਰ।
ਆ ਬਥੇਰੀਆਂ ਲੱਕੜਾਂ ਪਈਆਂ ਯਾਰ, ਤਿੰਨ ਪਾਲਿਆਂ।
ਜਿਹੜੀ ਆਹ ਉੱਪਰ ਬੈਠਾ ਹੋਊ।
ਪਰ ਗਿਆ ਤਾਂ ਬੁੜੇ ਹੋ ਗਏ ਆ।
ਹੋਰ ਦਿੱਤੇ ਖੜੇ ਕਰਨੇ ਨੂੰ ਤਾਂ ਆਏ ਬਾਈ ਲੰਬੇ ਲੰਬੇ ਜਿਹੇ। ਆ ਆ ਲੈ ਲੈ ਨਾਨੂ ਓਏ, ਆ ਫੜਾ ਪਾਲੇ ਆ ਪਾਲੇ ਲੈ ਆ ਪਾਲੇ ਆ ਕੇ।
ਜਿਹੜੇ ਛੋਟੇ ਛੋਟੇ ਬੱਚੇ ਵੀ ਸਾਡੇ ਪਿੰਡ ਦੇ ਸੇਵਾ ਕਰ ਰਹੇ ਆ, ਬੱਚਿਆਂ ਨੂੰ ਕਿ ਚਾਅ ਆ ਪੂਰਾ ਸੇਵਾ ਦਾ। ਇਹ ਛੋਟੇ ਛੋਟੇ ਬੱਚੇ ਬਾਰਾਂ ਬਾਰਾਂ ਸਾਲ ਦੇ ਲੰਗਰ ਵਾਸਤੇ ਲੱਕੜੀਆਂ ਲੱਦ ਲੱਦ ਰਹੇ ਤੇ ਸੇਵਾ ਕਰ ਰਹੇ ਸਾਰੇ।
ਲੈ ਲੈ ਉਹੀ ਬਸ।
ਹੁਣ ਸੇਵਾਦਾਰਾਂ ਨੇ ਟਰੈਲੀਆਂ ਕਰਦੀਆਂ ਲੋਡ। ਚਾਹ ਕਾ ਹੋ ਗਿਆ ਟਾਈਮ, ਚਾਹ ਪੀ ਰਹੇ ਆ ਹੁਣ। ਸਾਰੇ ਸੇਵਾਦਾਰ ਖੜੇ ਆ ਇੱਧਰ।
ਓਏ ਇੱਧਰ ਲਿਆ।
ਹੁਣ ਸੇਵਾਦਾਰ ਚਾਹ ਲੱਗੇ ਪੀਣ। ਟਰੈਲੀਆਂ ਹੋ ਗਈਆਂ ਸਾਰੀਆਂ ਲੋਡ। ਆ ਟੈਂਟ ਵਾਲੀ, ਆ ਲੱਕੜੀਆਂ ਵਾਲੀ, ਉਹ ਬਾਹਰ ਟੈਂਟ ਵਾਲੀ ਖੜੀ ਟਰੈਲੀ, ਉਹ ਟੈਂਟ ਵਾਲੀ ਖੜੀ ਹੈ ਤੇ ਬਾਕੀ ਰਹਿ ਗਈ ਸਬਜ਼ੀ। ਸਬਜ਼ੀ ਕੱਲ੍ਹ ਨੂੰ ਲਿਆਣੀ ਇਹਨਾਂ ਨੇ ਜਾ ਕੇ।